ਹਾਂਜੀ ਸਿੱਖਾ ਪੰਥ ਦੀ ਤੁਹਾਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਇਲੈਕਸ਼ਨ ਆ ਚੁੱਕੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਜੀ ਮੇਰਾ ਖਿਆਲ ਆ ਕਿ ਜਿਸ ਤਰੀਕੇ ਨਾਲ ਸਰਕਾਰਾਂ ਪੰਥ ਦੇ ਪੇਸ਼ ਆਈਆਂ ਨੇ ਜੀ ਅੱਜ ਤੁਸੀਂ ਨੌਜਵਾਨ ਦੀ ਖਾਸ ਕਰਕੇ ਵਾਇਸ ਸੁਣੋ ਕਿਸਾਨ ਦੀ ਵਾਇਸ ਸੁਣੋ ਅੱਜ ਤੁਸੀਂ ਪੰਥਕ ਲੋਕਾਂ ਦੀ ਆਵਾਜ਼ ਸੁਣੋ ਜਿਹੜੇ ਬਾਣੀ ਤੇ ਬਾਣੇ ਨਾਲ ਜੁੜੇ ਹੋਏ ਨੇ ਜੀ ਉਹਨਾਂ ਨੇ ਆਪਣਾ ਫੈਸਲਾ ਕਰ ਲਿਆ ਉਹਨਾਂ ਨੇ ਫੈਸਲਾ ਕਰ ਲਿਆ ਕਿ ਕਿਉਂ ਨਾ ਕਿਸੇ ਦੀਆਂ ਸਰਕਾਰਾਂ ਦੇ ਅੱਗੇ ਧਰਨੇ ਲਾਉਣ ਤੋਂ ਪਹਿਲਾਂ ਜੀ ਮੋਰਚੇ ਲਾਉਣ ਤੋਂ ਪਹਿਲਾਂ ਇਨਸਾਫ਼ ਮੰਗਣ ਤੋਂ ਪਹਿਲਾਂ ਜੀ ਅਸੀਂ ਕਿਉਂ ਨਾ ਆਪਣੀ ਪਾਵਰ ਆਪਣੇ ਹੱਥ ਵਿੱਚ ਲਈਏ ਜੀ ਤੇ ਇੱਕ ਪੰਥਕ ਜਿਹੜੀ ਲਹਿਰ ਆ ਉਹ ਚੱਲ ਰਹੀ ਹੈ ਮਮੀ ਇਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਹੈ ਔਰ ਅਪੀਲ ਕੀਤੀ ਹੈ ਸਭ ਮੁੱਚੇ ਪੰਜਾਬ ਵਾਸੀਆਂ ਨੂੰ ਕਿ ਜਿਹੜਾ ਪੰਥ ਹੈ ਨਾ ਜੀ ਇਹ ਕੋਈ ਹਵਾ ਨਹੀਂ ਹੈ ਜਿਹੜਾ ਏਜੰਸੀਆਂ ਨੇ ਬਣਾ ਦਿੱਤਾ ਪੰਥ ਨੇ ਹਮੇਸ਼ਾ ਚੜ੍ਹਦੀ ਕਲਾ ਵਾਸਤੇ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਪਿਛਲਾ ਇਤਿਹਾਸ ਚੁੱਕ ਲੋ ਬਾਬਾ ਬੰਦਾ ਸਿੰਘ ਦਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਸੇ ਧਰਮ ਨੂੰ ਅਨਗੋਲਿਆ ਨਹੀਂ ਕੀਤਾ ਗਿਆ ਕਿਸੇ ਗਰੀਬ ਨੂੰ ਅਨਗੋਲਿਆ ਨਹੀਂ ਕੀਤਾ ਗਿਆ ਸਾਰਿਆਂ ਨੂੰ ਇਨਸਾਫ ਮਿਲਿਆ ਸੋ ਪਹਿਲੀ ਵਾਰੀਆਂ 1999 ਤੋਂ ਬਾਅਦ ਅੱਜ ਪੰਥ ਦੀ ਇੱਕ ਆਵਾਜ਼ ਬਣੀ ਪੰਥ ਸਾਰਿਆਂ ਨੂੰ ਸਬਕ ਸਿਖਾਉਣਾ ਚਾਹੁੰਦਾ ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਜੀਤਬੀ ਦੇ ਉੱਤੇ ਜੀ ਬਾਦਲਦਲ ਨੇ ਕਾਂਗਰਸ ਨੇ ਭਾਜਪਾ ਨੇ ਆਪ ਨੇ ਔਰ ਭਾਜਪਾ ਤੇ ਹੁਣ ਪੰਜਾਬ ਨੂੰ ਨਿਕਲਣਾ ਚਾਹੁੰਦੀ ਹੈ ਸਮਝ ਲੱਗ ਗਈ ਹੈ ਪੰਜਾਬ ਦੇ ਵਸਨੀਕਾਂ ਨੂੰ ਇਹ ਪੰਜਾਬ ਸੂਰਬੀਰਾਂ ਦੀ ਬਹਾਦਰਾਂ ਦੀ ਧਰਤੀ ਹੈ ਇਹ ਸਰਬਾਨੀ ਵਾਲੇ ਲੋਕਾਂ ਦੀ ਧਰਤੀ ਹੈ ਇਸ ਕਰਕੇ ਹੁਣ ਪੰਥ ਦੇ ਹੱਕ ਵਿੱਚ ਫੈਸਲਾ ਹੋਊਗਾ ਜਿਹੜੇ ਕੁਰਬਾਨੀ ਵਾਲੇ ਸ਼੍ਰੋਮਣੀ ਕਾਲੀਦਾ ਲੰਬਰ ਸਰ ਦੇ ਉਮੀਦਵਾਰ ਜਾਂ ਜਿਹੜੇ ਪੰਥਕ ਉਮੀਦਵਾਰ ਅੱਜ ਚੋਣ ਮੈਦਾਨ ਵਿੱਚ ਆਏ ਨੇ ਬੱਚਾ ਬੱਚਾ ਜਿਹੜਾ ਪੰਜਾਬ ਦਾ ਵਾ ਉਹ ਇਹਨਾਂ ਨੂੰ ਵੋਟ ਪਾਵੇ ਅਸੀਂ ਇਨਸਾਫ ਦੇਵਾਂਗੇ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਾਂਗੇ ਅਸੀਂ ਪੰਜਾਬ ਜਿਹੜੀ ਖੱਡ ਵਿੱਚ ਸਾਰੀਆਂ ਪਾਰਟੀਆਂ ਨੇ ਏਜੰਸੀਆਂ ਨੇ ਛੁੱਟਿਆ ਹੋਇਆ ਇਹਨੂੰ ਸਾਫ਼ ਸੁਥਰਾ ਕਰਕੇ ਔਰ ਇਹਨੂੰ ਤਰੱਕੀ ਦੇ ਰਾਹ ਦੇ ਉੱਤੇ ਤੋਰ ਕੇ ਜਿੱਥੇ ਸਾਰੇ ਧਰਮ ਯਾਦ ਰਹਿਣਗੇ ਅਥੀ ਉਹ ਜੀ ਰਾਜਨੀਤੀ ਦਾ ਇੱਥੇ ਜਿਹੜਾ ਪ੍ਰਸਾਰਾ ਕਰਨਾ ਚਾਹੁੰਦੇ ਸਿੰਘ ਸਾਹਿਬ ਕੀ ਕਹਿੰਦਾ ਅਮਰਿਤਪਾਲ ਸਿੰਘ ਜਾਂ ਸੰਦੀਪ ਸਿੰਘ ਸੰਨੀ ਜਿਹੜੇ ਨੇ ਉਹ ਵੀ ਉਹਨਾਂ ਦੇ ਭਰਾ ਵੀ ਜਿਹੜੇ ਨੇ ਉਹ ਵੀ ਖੜੇ ਨੇ ਕੀ ਲੱਗਦਾ ਹੈ ਕਿ ਸਾਰਿਆਂ ਲਈ ਅਪੀਲ ਕੀਤੀ ਗਈ ਹੈ ਕਿ ਜਾਂ ਸਾਰਿਆਂ ਲਈ ਅਰਦਾਸ ਕੀਤੀ ਗਈ ਹੈ ਜੀ ਦੇਖੋ ਗੱਲ ਇਸ ਤਰ੍ਹਾਂ ਵਾ ਜੀ ਮੈਂ ਜਥੇ ਮੈਂ ਜਥੇਦਾਰ ਵਾ ਮੈਂ ਸਮੁੱਚੇ ਪੰਥ ਵਾਸਤੇ ਅਰਦਾਸ ਕਰਨੀ ਹੈ ਜਿਹੜੇ ਛੋਟੇ ਮੋਟੀ ਗੱਲਾਂ ਹੈਗੀਆਂ ਨੇ ਇਹ ਪੰਥ ਨੇ ਬੈਠ ਕੇ ਹੱਲ ਕਰ ਲੈਣੀ ਹੈ ਕੋਈ ਬਹੁਤਾ ਵੱਡਾ ਮਸਲਾ ਨਹੀਂ ਹੈਗਾ ਅਸੀਂ ਤਾਂ ਜਿਨ੍ਹਾਂ ਨੇ ਪੰਥ ਵਾਸਤੇ ਫਿਰ ਲਾਏ ਨੇ ਕੁਰਬਾਨੀਆਂ ਦਿੱਤੀਆਂ ਜਦੋਂ ਜੈਤ ਕੀਤੀ ਹੈ ਜੇਲਾਂ ਕੱਟੀਆਂ ਕੇਸ ਕੋਏ ਨੇ ਜੀ ਅੱਜ ਵੀ ਪਿਛੇ ਨਹੀਂ ਹਟੇ ਤਸ ਤੋਂ ਮਸ ਨਹੀਂ ਹੋਏ ਆਪਣੇ ਸਟੈਂਡ ਤੇ ਖੜੇ ਨੇ ਅੱਜ ਕੱਲ ਤੁਸੀਂ ਦੇਖਦੇ ਹੋ ਨਾ ਰਾਜਨੀਤੀ ਦੇ ਵਿੱਚ ਲੋਕਾਂ ਦਾ ਕਰਤਾਰ ਕੀ ਰਹਿ ਗਿਆ ਜੀ ਇੱਕ ਇੱਕ ਦਿਨ ਦੇ ਵਿੱਚ ਦੋ ਦੋ ਪਾਰਟੀਆਂ ਬਦਲ ਦਿੰਦੇ ਨੇ ਵੋਟ ਪਾਉਣ ਵਾਲਾ ਕਿਹੜੇ ਬੰਦੇ ਤੇ ਇਤਬਾਰ ਕਰੇ ਇਹ اخلاق ਖਤਮ ਹੋ ਗਿਆ ਸੋ ਜਿਹੜੇ ਬੰਦੇ ਅਜੇ ਤੱਕ ਖੜੇ ਰਹੇ ਨੇ ਨੇਰੀ ਆਈ ਮੀ ਆਇਆ ਡੋਲੇ ਨਹੀਂ ਅੱਜ ਉਹਨਾਂ ਨੂੰ ਅੱਗੇ ਲੈ ਹੁੰਦਾ ਵੇਲਾ ਉਹਦੀ ਬਾਤ ਇਹ ਮੈਂ ਕਹਿੰਦਾ ਸਾਰੇ ਵੋਟ ਜਿਹੜੇ ਪੰਥ ਨੂੰ ਪਾਓ ਤੁਹਾਡੇ ਵੱਲੋਂ ਪਹਿਲਾਂ ਵੀ ਅਪੀਲ ਕੀਤੀ ਗਈ ਸੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਹਾਸ਼ੀਏ ਤੇ ਆਉਂਦਾ ਨਜ਼ਰ ਆ ਰਿਹਾ ਕਈ ਲੀਡਰ ਜਿਹੜੇ ਨੇ ਉਹ ਛੱਡਦੇ ਹੋਏ ਵੀ ਨਜ਼ਰ ਆ ਰਹੇ ਨੇ ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਤੇ ਇਲਜ਼ਾਮ ਲਗਾਉਂਦੇ ਹੋਏ ਵੀ ਨਜ਼ਰ ਆਉਂਦੇ ਨੇ ਤਲਬੀਰ ਸਿੰਘ ਗਿਲਵਰ ਜੀ ਤਾਂ ਇਲਜ਼ਾਮ ਲਗਾਏਗੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਜੋ ਕਰੇਗਾ ਉਹ ਭਰੇਗਾ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਹੋਵੇ ਤੱਕ ਹੁਣ ਤੱਕ ਤਾਂ ਦੇ ਜਥੇਦਾਰ ਹੋਵੇ ਇਕੱਲੀ ਦਲ ਦੀ ਸਰਕਾਰ ਤੇ ਗੁਰੂ ਦੀ ਹੋ ਜਾਵੇ ਬਦਬੀ ਉਹਦੇ ਤੇ ਚੁੱਪ ਧਾਰ ਲੈਣੀ ਉਹਦੇ ਤੇ ਗਲਤ ਫੈਸਲੇ ਦੇਨੇ ਬਿਨ ਮੰਗੀਆਂ ਮਾਫੀਆਂ ਦੇਣੀਆਂ ਸ਼ਰੋਮ ਨਹੀਂ ਕਮੇਟੀ ਨੇ 97 99 ਲੱਖ ਦੇ ਇਛਤਿਆਰ ਦੇਦੇ ਨੇ ਜਿੱਥੇ ਦਰਾਂ ਦਾ ਹੁਕਮਨਾਮਾ ਜਾਰੀ ਕਰਾਉਣ ਵਾਸਤੇ ਇਹ ਕੀ ਹੈ ਇਹਨਾਂ ਲੋਕਾਂ ਨੂੰ ਤੁਸੀਂ ਪੰਥ ਦਾ ਹਿੱਸਾ ਨਹੀਂ ਕਹੋਗੇ ਹਨਾ ਇਸ ਕਰਕੇ ਲੋਕਾਂ ਨੇ ਆਪੇ ਪਛਾਣ ਲੈਣਾ ਤੇ ਜਦੋਂ ਬੇੜੀ ਡੁੱਬਦੀ ਹੋਵੇ ਨਾ ਇੱਥੇ ਹਰ ਸਿਮਰਤ ਆਈ ਸੀ ਜੀ ਉਸ ਤੋਂ ਪਹਿਲਾਂ ਪਿਛਲੇ ਲੋਕ ਸਭਾ ਦੇ ਇਲੈਕਸ਼ਨ 'ਚ ਮੈਂ ਲੰਬੀ ਚ ਰੁਨੀ ਵਾਲੇ ਕਿਹਾ ਸੀ ਜੀ ਕਿ ਵੋਟਾਂ ਜਿਹਨੂੰ ਮਰਜ਼ੀ ਪਾਓ ਪਰ ਸੁਖਬੀਰ ਸਿੰਘ ਬਾਦਲ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਇਹਨੂੰ ਵੋਟ ਨਾ ਪਾਓ ਜੀ ਤੇ ਇੱਕ ਗੱਲ ਮੈਂ ਕਿਹਾ ਯਾਦ ਰੱਖਿਓ ਜਿੰਨਾ ਜਿੰਨੇ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ ਗੁਰੂ ਦੇ ਜਿਵੇਂ ਅੰਗ ਖਿਲਾਰੇ ਨੇ ਖਿਲਰ ਜਾਣਗੇ ਉਹ ਲਾਈਵ ਜਿਹੜੀ ਗੱਲ ਸੀ ਉਹ ਮੀਡੀਆ ਤੇ ਆਈ ਹਰ ਸਿਮਰਤ ਹਰਮੰਦਰ ਸਾਹਿਬ ਆਈ ਇੱਥੇ ਆ ਕੇ ਉਹਨੇ ਬਿਆਨ ਦਿੱਤਾ ਕਿ ਜੇ ਅਸਿਬਿਆ ਤਬੀਕ ਕੀਤੀ ਹੈ ਜਾਂ ਸਾਡੇ ਰਾਜ ਵਿੱਚ ਹੋਈ ਹੈ ਸਾਡਾ ਰਵੇ ਕੱਖਣਾ ਅਰਦਾਸ ਤਾਂ ਪੂਰੀ ਹੋਊਗੀ ਜੀ ਸੱਚੇ ਦਿਲੋਂ ਜਿਹੜਾ ਭਾਵੇਂ ਮਰੀ ਹੋ ਜਾਵੇ ਭਾਵੇਂ ਹੱਥ ਫਿਮਰਤ ਦੀ ਹੋ ਜਾਵੇ ਰਹਿਣਾ ਕੱਖਣੀ ਜਿਹਨੇ ਗੁਰੂ ਗ੍ਰੰਥ ਸਾਹਿਬ ਤੇ ਸਿਆਸਤ ਕੀਤੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ